ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬ ਕਬੱਡੀ ਲਾਈਵ ਦੇ ਉੱਤੇ। ਸੋ ਅੱਜ ਦਿਖਾਉਂਦੇ ਹਾਂ ਤੁਹਾਨੂੰ ਇੰਦਰਜੀਤ ਕਲਸੀਆਂ ਦੇ ਹੁਣੇ ਹੁਣੇ ਅੱਜ ਦੇ ਕਬੱਡੀ ਕੱਪ ਤੇ ਦੋ ਟੌਪ ਦੇ ਜੱਫੇ, ਜਿਨ੍ਹਾਂ ਦਾ ਮੁੱਲ 1.50 ਲੱਖ ਰੁਪਈਆ ਸੀ। ਸੋ ਇਹ ਪੈਸੇ ਗੁਲਾਬ ਸਿੱਧੂ ਨੇ ਖੁਦ ਗਰਾਊਂਡ ਦੇ ਵਿੱਚ ਆ ਕੇ ਲਗਾਏ। ਆਓ ਤੁਹਾਨੂੰ ਦਿਖਾਉਂਦੇ ਹਾਂ ਉਹ ਦੋ ਜੱਫੇ ਜੋ ਇੰਦਰਜੀਤ ਨੇ ਲਗਾਏ।
ਇੱਕੋ ਇੱਕ ਕਿ ਤਿੰਨ ਤਿੰਨ ਜੱਫੇ? ਦੋ ਦੋ ਜੱਫੇ ਲੱਖ ਲੱਖ ਦੇ ਹੋਣਗੇ ਮੇਰੇ ਵੀਰੋ। ਜੱਸੀ ਬੈਲਜੀਅਮ, ਹੈਰੀ ਸੰਧੂ ਸਾਡਾ ਭਰਾ, ਆਜ਼ਾਦ ਕਬੱਡੀ ਕਲੱਬ ਦੀ ਟੀਮ ਕਹਿੰਦੇ ਵੱਡੇ ਪੱਧਰ ਤੇ ਬਣੂਗੀ। ਆਓ ਸਾਹਮਣੇ ਇੰਦਰਜੀਤ, ਇਹ ਸਪਾਈਡਰਮੈਨ ਹੈ, ਇਹਨੂੰ ਸਪਾਈਡਰਮੈਨ ਕਹਿੰਦੇ ਆ। ਆਓ ਦੂਜੇ ਪਾਸੇ ਕੀਤੂ ਤੇ ਸਪਾਈਡਰਮੈਨ ਆ, ਤੇ ਸਪਾਈਡਰਮੈਨ ਵਾਲੀ ਗੱਲ ਹੀ ਹੋ ਗਈ ਮੇਰੇ ਮਿੱਤਰੋ।
ਦੁੱਖ ਟੁੱਟ ਗਏ, ਦੁੱਖ ਟੁੱਟ ਗਏ, ਦੁੱਖ ਟੁੱਟ ਗਏ।
ਦੇ ਨਾਲ ਨਿੰਮਾ ਚਿੱਲਾ, ਉਹਨਾਂ ਵੱਲੋਂ ਵੱਡੇ ਮਾਣ ਸਨਮਾਨ ਹੈ, ਸਾਰਿਆਂ ਦਾ ਧੰਨਵਾਦ ਹੈ। ਕਾਲੇ ਬੱਲੋ ਮਾਜਰੇ ਦਾ, ਨੀਸ਼ੂ ਹੋਣਾਂ ਦਾ ਧੰਨਵਾਦ। 12 ਤੇ 13 ਦਾ ਸੱਦਾ ਦੇ ਰਹੇ ਹੈ, ਵੱਡਾ ਮੇਲਾ ਕਰਵਾਉਣਗੇ। ਆਓ ਸਾਹਮਣੇ ਖੇਡ ਮੈਦਾਨ ਅੰਦਰ।
ਆਓ ਸਾਹਮਣੇ ਬੱਲੇ ਬੱਲੇ ਹੋ ਗਈ।
Final, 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 Spiderman, Spiderman of kabaddi Inderjit Kalsian ਵਾਲਾ ਦੋ ਲਾ ਗਿਆ।
ਹਾਂਜੀ ਦੋਸਤੋ, ਸੋ ਕਿੱਦਾਂ ਦੀ ਲੱਗੀ ਆਪ ਸਭ ਨੂੰ ਵੀਡੀਓ? ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਅਤੇ ਇੰਦਰਜੀਤ ਦੇ ਜੱਫਿਆਂ ਦੇ ਬਾਰੇ ਕਮੈਂਟ ਜ਼ਰੂਰ ਕਰਨਾ ਕਿ ਤੁਹਾਨੂੰ ਇਸ ਦੇ ਜੱਫੇ ਕਿਸ ਤਰ੍ਹਾਂ ਦੇ ਲੱਗੇ ਅਤੇ ਹੋਰ ਅੱਜ ਦੇ ਮੈਚ ਦੇ ਵਿੱਚੋਂ ਕਿਹੜਾ ਪਲੇਅਰ ਤੁਹਾਨੂੰ ਵਧੀਆ ਲੱਗਿਆ, ਜੋ ਟੌਪ ਦੀਆਂ ਰੇਡਾਂ ਪਾਈਆਂ ਜਾਂ ਟੌਪ ਦੇ ਜੱਫੇ ਲਗਾਏ, ਉਹਨਾਂ ਦਾ ਨਾਮ ਵੀ ਕਮੈਂਟ ਵਿੱਚ ਜ਼ਰੂਰ ਲਿਖਣਾ। ਅਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।